संगति में सदा रहूंगा, साथ चलूंगा मैं जय जरूर पाऊंगा, साथ चलूंगा मैं जय जरूर पाऊंगा, प्रभु का धन्यवाद करूंगा, यीशु का धन्यवाद करूंगा। कितना आशा है वो, कितना धन है वो, यीशु ही मेरे जीवन का साथी। कितना आशा है वो, कितना धन है वो, यीशु ही मेरे जीवन का साथी। मेरी जरूरतों को पूरा करता है वो, मेरी घटी नहीं मुझको।
ਸਾਰੇ ਵਿਸ਼ਵਾਸ ਕੇ ਬੋਲੀਏ।
मेरी जरूरतों को पूरा करता है वो, कोई घटी नहीं मुझको। प्रभु का धन्यवाद करूंगा, यीशु का धन्यवाद करूंगा, प्रभु का धन्यवाद करूंगा।
ਕਰੂੰਗਾ।
हालेलुया हालेलुया ਹਾਲੇਲੂਇਆ।
ਹਾਲੇਲੂਇਆ ਹਾਲੇਲੂਇਆ।
ਸੋ ਸਭ ਕੋ ਜੈ ਮਸੀਹ ਦੀ। ਸੋ ਖੁਦਾਵੰਦ ਖੁਦਾ ਆਪ ਸਭ ਨੂੰ ਬਹੁਤ ਬਹੁਤ ਬਰਕਤ ਦੇਵੇ।
ਜੈ।
ਸੋ ਜਿੰਨੇ ਵੀ ਲੋਕ ਆਨਲਾਈਨ ਦੇਖ ਰਹੇ ਨੇ, ਸੋ ਆਪ ਸਭ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਕਲਵਰੀ ਕ੍ਰਿਸਚੀਅਨ ਚਰਚ ਦਾਣਾ ਮੰਡੀ ਰਾਧਾ ਕ੍ਰਿਸ਼ਨ ਕਨੌਲੀ ਦੇ ਵਿੱਚ ਅੱਜ ਅਸੀਂ ਪਰਮੇਸ਼ਰ ਦੇ ਭਵਨ ਨੂੰ ਬਣਾਉਣ ਦੇ ਲਈ ਜਾ ਰਹੇ ਹਾਂ ਔਰ ਆਪ ਸਭ ਪ੍ਰਾਰਥਨਾ ਕਰਦੇ ਰਹਿਣਾ ਕਿ ਪਰਮੇਸ਼ਰ ਸੱਚਮੁੱਚ ਸਾਰੀਆਂ ਆਵਸ਼ਕਤਾਵਾਂ ਨੂੰ ਪੂਰਾ ਕਰੇ, ਪ੍ਰਭੂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰੇ।
ਦੋ ਮਿੰਟ ਮੋਟਰਸਾਈਕਲ।
ਸੋ ਆਈਏ ਅੱਜ ਦੇ ਕੰਮ ਦੀ ਸ਼ੁਰੂਆਤ ਦੇ ਲਈ ਸਾਡੇ ਵਿੱਚ ਪ੍ਰਭੂ ਦੇ ਦਾਸ ਸਾਡੇ ਡੈਡੀ ਜੀ ਹਨ, ਸੋ ਉਹਨਾਂ ਦੇ ਨਾਲ ਮਿਲ ਕੇ ਦੁਆ ਕਰਾਂਗੇ।
ਸਰਬਜਾਪੀ ਸਰਬ ਗਿਆਨੀ ਖੁਦਾ, ਸਰਬ ਸ਼ਕਤੀਮਾਨ ਜ਼ਿੰਦਾ ਪਰਮੇਸ਼ਰ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਯਹੋਵਾ ਮੁਹੱਈਆ ਕਰਨ ਵਾਲੇ ਖੁਦਾ, ਅੰਤਰਜਾਮੀ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਸਿਰ।